ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਕੱਲ ਅਸੀਂ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਜੀਵਨ ਅਤੇ ਰਚਨਾ ਬਾਰੇ ਵੀਹ ਸਵਾਲ ਬਹੁਤ ਜ਼ਰੂਰੀ ਪੜ੍ਹੇ ਸਨ, ਜੋ ਕਿ ਤੁਹਾਡੇ ਉਨਾਹਠ ਚੁਰਾਨਵੇਂ ETT ਦੇ paper, master cadre Punjabi, lecturer cadre Punjabi ਤੇ ਜਿੰਨੇ ਵੀ ਹੋਰ ਤੁਹਾਡੇ ਪੇਪਰ ਨੇ, ਟੀਜੀਟੀ ਚੰਡੀਗੜ੍ਹ ਆਦਿ ਦੇ ਪੇਪਰਾਂ ਵਾਸਤੇ ਬਹੁਤ ਲਾਹੇਵੰਦ ਹੈ, ਬਹੁਤ ਸਹਾਇਕ ਸਵਾਲ ਸਨ। ਅੱਜ ਅਸੀਂ ਆਪਣੇ ਸਿਲੇਬਸ ਦਾ ਦੂਸਰਾ ਵਾਰਤਕਕਾਰ ਨਰਿੰਦਰ ਕਪੂਰ ਜੀ ਬਾਰੇ ਪੜ੍ਹਾਂਗੇ। ਮਹੱਤਵਪੂਰਨ ਪ੍ਰਸ਼ਨ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੀ ਪਹਿਲਾਂ ਵਾਂਗ ਢੇਰਾਂ ਪਿਆਰ ਦਿਓਗੇ। ਤੇ ਇਹ ਜਿਹੜੇ ਵੀਹ ਸਵਾਲ ਨੇ ਬੜੇ ਮੌਲਿਕ ਨੇ, ਬੜੇ ਸੱਜਰੇ ਨੇ, ਤਾਜ਼ੇ ਨੇ, ਨਵੇਂ ਨੇ ਤੇ ਮੇਰੇ ਆਪਣੇ ਤਿਆਰ ਕੀਤੇ ਹੋਏ ਨੇ। ਆਜੋ ਆਪਾਂ ਪੜ੍ਹੀਏ। ਪੇਪਰ ਦੇ ਵਿੱਚ ਇਹੋ ਜਿਹੇ ਸਵਾਲ ਸਿੱਧੇ ਆਉਂਦੇ ਨੇ ਤੇ ਇਹੋ ਜਿਹੇ ਹੋਰ ਸਵਾਲ ਪ੍ਰਾਪਤ ਕਰਨ ਵਾਸਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਦਾ ਪਹਿਲਾ ਸਵਾਲ, ਦਿਮਾਗ ਦੀ ਬੋਲੀ ਕਿਸ ਸਾਹਿਤ ਰੂਪ ਨੂੰ ਕਿਹਾ ਜਾਂਦਾ ਹੈ? ਦੇਖੋ, ਕਵਿਤਾ, ਵਾਰਤਕ, ਨਾਵਲ, ਗਲਪ। ਸਵਾਲ ਬਹੁਤ ਪਿਆਰਾ ਹੈ, ਕਮੈਂਟ ਤੁਸੀਂ ਕਰਨਾ ਹੈ, ਉੱਤਰ ਦੇ ਦਿਓ। ਇਹਦੇ ਨਾਲ ਹੀ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਜਿਹੜੇ ਪੁਰਾਣੇ ਨੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਜਿਹੜੇ ਮੈਂ ਕਮਿਊਨਿਟੀ ਹੱਬ ਜਿਹੜਾ ਬਣਿਆ ਹੋਇਆ ਚੈਨਲ ਦਾ, ਉੱਥੇ ਸਵਾਲ ਪਾ ਰਿਹਾ ਨਵੇਂ ਤੋਂ ਨਵੇਂ ਵਧੀਆ ਜਿਹੜੇ ਢੁਕਵੇਂ ਨੇ ਪੇਪਰ ਤੋਂ, ਉਹਨਾਂ ਸਵਾਲਾਂ ਨੂੰ ਵੀ ਤੁਸੀਂ ਦੇਖਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਦਿਮਾਗ ਦੀ ਬੋਲੀ ਕਿਸ ਸਾਹਿਤ ਰੂਪ ਨੂੰ ਕਿਹਾ ਜਾਂਦਾ? ਪਹਿਲਾ ਸਵਾਲ ਕਵਿਤਾ ਹੈ, ਵਾਰਤਕ, ਨਾਵਲ ਜਾਂ ਗਲਪ? ਸਹੀ ਉੱਤਰ ਹੈ ਜੀ ਵਾਰਤਕ। ਵਾਰਤਕ ਨੂੰ ਦਿਮਾਗ ਦੀ ਬੋਲੀ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ ਹੈ, ਇਸ ਦਾ ਖੁਲਾਸਾ ਮੈਂ ਅੱਗੇ ਕਰਾਂਗਾ। ਬਿਨਾਂ ਕਿਸੇ ਦੇਰੀ ਤੋਂ ਵਧਦੇ ਹਾਂ ਜੀ ਸਵਾਲ ਨੰਬਰ ਦੋ ਵੱਲ। ਦਿਲ ਦੀ ਬੋਲੀ ਕਿਸ ਸਾਹਿਤ ਰੂਪ ਨੂੰ ਕਿਹਾ ਜਾਂਦਾ ਹੈ? ਦੇਖੋ, ਆਪਾਂ ਵਾਰਤਕ ਪੜ੍ਹ ਲਿਆ ਕਿ ਦਿਲ ਦਿਮਾਗ ਦੀ ਬੋਲੀ ਹੈ, ਹੁਣ ਉਹ ਕਹਿੰਦਾ ਦਿਲ ਦੀ ਬੋਲੀ ਦੱਸੋ ਫਿਰ ਕਿਸ ਸਾਹਿਤ ਰੂਪ ਨੂੰ ਕਿਹਾ ਜਾਂਦਾ ਹੈ? ਤੁਹਾਨੂੰ ਮੈਨੂੰ ਤਾਂ ਪੂਰਨ ਭਰੋਸਾ ਕਿ ਸਵਾਲ ਤੁਹਾਨੂੰ ਬਹੁਤ ਪਸੰਦ ਆਉਣੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਇੱਦਾਂ ਦੇ ਸਵਾਲ ਪੜ੍ਹਨ ਵਾਸਤੇ, ਸਮਝਣ ਵਾਸਤੇ ਤੇ ਕਿਵੇਂ ਸਟ੍ਰੈਟਜੀ ਰੱਖੀ ਹੈ, ਕਿਵੇਂ ਤਿਆਰੀ ਕਰੀਏ ਵੀ ਤੁਸੀਂ ਮੇਰੇ ਨਾਲ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਵੀ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਮੈਂ ਉੱਤਰ ਦੇਵਾਂਗਾ। ਕਵਿਤਾ, ਵਾਰਤਕ, ਨਾਵਲ ਜਾਂ ਗਲਪ? ਤੋ ਇਹਦਾ ਜਿਹੜਾ ਸਹੀ ਉੱਤਰ ਹੈ ਕਵਿਤਾ। ਦਿਲ ਦੀ ਬੋਲੀ ਕਵਿਤਾ। ਕਵਿਤਾ ਵਿੱਚ ਕਿਹੜਾ ਤੱਤ ਪ੍ਰਧਾਨ ਹੁੰਦਾ ਹੈ?
ਵਾਰਤਕ ਵਿੱਚ ਕਿਹੜਾ ਤੱਤ ਪ੍ਰਧਾਨ ਹੁੰਦਾ ਹੈ? ਇਹ ਜਿਹੜੇ ਸਵਾਲ ਨੇ, ਇਹਨਾਂ ਦਾ ਉੱਤਰ ਵੀ ਕਮੈਂਟ ਵਿੱਚ ਦੱਸ ਦਿਓ। ਹਾਂਜੀ ਦੋਸਤੋ, ਚੱਲਦੇ ਆ ਜੀ ਅਗਲੇ ਸਵਾਲ ਵੱਲ। ਕਿਸ ਸਾਹਿਤ ਰੂਪ ਵਿੱਚ ਬੁੱਧੀ ਤੱਤ ਪ੍ਰਧਾਨ ਹੁੰਦਾ? ਲਓ, ਇਹ ਤਾਂ ਸਵਾਲ ਆ ਹੀ ਗਿਆ ਕਿ ਸਾਹਿਤ ਰੂਪ ਵਿੱਚ ਬੁੱਧੀ ਤੱਤ ਪ੍ਰਧਾਨ ਹੁੰਦਾ ਹੈ, ਕਵਿਤਾ ਵਿੱਚ, ਵਾਰਤਕ ਵਿੱਚ, ਨਾਵਲ ਵਿੱਚ, ਗਲਪ ਵਿੱਚ। ਸਵਾਲ ਬਹੁਤ ਪੁਰਾਣਾ ਹੈ। ਟੀਜੀਟੀ ਚੰਡੀਗੜ੍ਹ ਦਾ ਜਿਹੜੇ ਪੇਪਰ ਦੇਣ ਜਾ ਰਹੇ ਆ, ਉਹਨਾਂ ਵਾਸਤੇ ਮੈਂ ਸਵਾਲਾਂ ਦੀ ਲੜੀ ਵੀ ਆਰੰਭ ਕਰ ਦਿੰਦਾ, ਉਹਦੇ ਵਿੱਚ ਵਿੱਚ ਸਵਾਲ ਤੁਹਾਡੇ ਵੀ ਪਾ ਦਿਆ ਕਰੂੰਗਾ। ਤੋ ਸਵਾਲ ਇਹ ਹੈ ਕਿ ਪੰਜਾਬੀ 'ਚ ਸਭ ਤੋਂ ਵੱਧ ਸਭ ਤੋਂ ਵੱਧ ਗਿਣਤੀ ਦੇ ਪੱਖ ਤੋਂ ਕਿਸ ਕਹਾਣੀਕਾਰ ਨੇ ਕਹਾਣੀਆਂ ਲਿਖੀਆਂ? ਉੱਤਰ ਤੁਸੀਂ ਦਿਓ ਕਮੈਂਟਾਂ ਦੇ ਵਿੱਚ, ਤੇ ਇਸ ਦਾ ਨਹੀਂ ਤਾਂ ਮੈਂ ਜਵਾਬ ਕੱਲ੍ਹ ਨੂੰ ਵੀਡੀਓ 'ਚ ਦੇ ਦਾਂਗਾ। ਕਿ ਸਾਹਿਤ ਰੂਪ ਵਿੱਚ ਬੁੱਧੀ ਤੱਤ ਪ੍ਰਧਾਨ ਰਹਿੰਦਾ? ਸਹੀ ਉੱਤਰ ਹੈ ਜੀ ਵਾਰਤਕ। ਵਾਰਤਕ ਜਦੋਂ ਆਪਾਂ ਇਹਨੂੰ ਦਿਮਾਗ ਦੀ ਬੋਲੀ ਕਹਿ ਦਿੱਤਾ ਨਾ ਦੋਸਤੋ, ਇਹਦੇ ਵਿੱਚ ਫਿਰ ਹੋਰ ਕੀ ਆ ਗਿਆ? ਦਲੀਲ ਆ ਗਈ, ਜਿਹਨੂੰ ਅਸੀਂ ਅੰਗਰੇਜ਼ੀ 'ਚ ਲੌਜਿਕ ਕਹਿ ਦਿੱਤਾ। ਇਹਦੇ 'ਚ ਪਤਾ ਹੋਰ ਕੀ ਆ ਗਿਆ? ਦਲੀਲ ਆ ਗਈ, ਦਿਮਾਗ ਆ ਗਿਆ, ਬੁੱਧੀ ਤੱਤ ਆ ਗਿਆ, ਬੰਦਾ ਸੋਚਦਾ ਹੈ। ਫਿਰ ਇਹਦੇ 'ਚ ਵਿਗਿਆਨਕਤਾ ਆ ਗਈ। ਉਹ ਜੋ ਗੱਲ ਕਰੂਗਾ ਵਿਗਿਆਨਕ ਨਜ਼ਰੀਏ ਤੋਂ ਬੜੀ ਉਹ ਠੀਕ ਹੋਊਗੀ, ਭਾਵੁਕਤਾ ਨਹੀਂ ਆਊਗੀ ਇਹਦੇ ਵਿੱਚ। ਠੀਕ ਹੈ, ਧਿਆਨ ਰੱਖਣਾ। ਇਹ ਸਾਰੇ ਆਮ ਜਿਹੀਆਂ ਹੀ ਗੱਲਾਂ ਬਾਤਾਂ ਔਰ ਤੁਹਾਡੇ ਸਾਰੇ ਪੇਪਰਾਂ 'ਚ ਇਹ ਚੀਜ਼ਾਂ ਆ ਜਾਂਦੀਆਂ। ਸਵਾਲ ਨੰਬਰ ਚਾਰ, ਜਜ਼ਬਾ। ਤੁਸੀਂ ਕਹੋਗੇ ਸਰ ਇਹ ਤਾਂ ਨਰਿੰਦਰ ਕਪੂਰ ਦੀ ਵੀ ਗੱਲ ਕਰ ਰਹੇ ਹੋ, ਸਵਾਲ ਤੁਸੀਂ ਹੋਰ ਕਰਾ ਰਹੇ ਹੋ, ਹਨਾ। ਜਜ਼ਬਾ ਕੌਮਾ ਵੇਗ ਕੌਮਾ ਉਮਾਹ ਕੌਮਾ ਭਾਵ ਕੌਮਾ ਅਵੇਸ਼ ਕਿਸ ਸਾਹਿਤ ਰੂਪ ਨਾਲ ਸੰਬੰਧਿਤ ਤੱਤ ਹਨ? ਜਜ਼ਬਾ, ਵੇਗ, ਐਨ ਪੂਰਾ ਵਹਾਓ, ਪੂਰਾ ਉਮਾਹ। ਬਾਬਾ ਜੀ ਦੀ ਬਾਣੀ ਚ ਆਉਂਦਾ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਆਈ ਦੀ ਗੱਲ ਹੋ ਰਹੀ ਹੈ, ਆ ਰਹੀ ਹੈ। ਦੂਜੇ ਪਾਸੇ ਗੁਰੂ ਸਾਹਿਬ ਨੇ ਲਿਖਿਆ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਤੈਸੜਾ ਕਰੀ ਗਿਆਨ ਵੇ ਲਾਲੋ। ਆਵੈ ਖਸਮ ਕੀ ਬਾਣੀ, ਖਸਮ ਦੀ ਬਾਣੀ ਆ ਰਹੀ ਹੈ। ਤੀਜੀ ਤੁਕ ਹੈ, ਕਹਿੰਦੇ ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਨੇ। ਸਾਧ ਜਨ ਗੁਰੂ ਦੇ ਮੁਖ ਤੋਂ ਬਾਣੀ ਇਸ ਤਰ੍ਹਾਂ ਆ ਰਹੀ ਹੈ, ਸੇਵਕ ਦੇ ਮੁਖ ਤੋਂ ਬਾਣੀ ਇਸ ਤਰ੍ਹਾਂ ਆ ਰਹੀ ਹੈ ਜਿਵੇਂ ਅੰਮ੍ਰਿਤ ਦਾ ਝਰਨਾ ਫੁੱਟ ਪਿਆ ਹੋਵੇ। ਕਿ ਸਾਹਿਤ ਰੂਪ ਦੇ ਆ, ਮੇਰੀਆਂ ਗੱਲਾਂ ਤੋਂ ਤੁਹਾਨੂੰ ਪਤਾ ਲੱਗ ਗਿਆ ਕਵਿਤਾ ਦੇ। ਠੀਕ ਹੈ, ਤੋ ਇਹ ਕਵਿਤਾ ਦੇ ਵਿੱਚ ਮੁੱਖ ਤੱਤ ਕਿਹੜਾ ਹੈ? ਭਾਵ ਤੱਤ। ਤੇ ਬੁੱਧੀ ਤੱਤ ਕਿੱਥੇ ਹੈ? ਵਾਰਤਕ ਦੇ ਵਿੱਚ। ਗੱਲਾਂ ਸਵਾਲ ਪਸੰਦ ਆ ਰਹੇ ਹੈ ਤੇ ਤੁਹਾਡਾ ਹੱਕ, ਤੁਹਾਡਾ ਇਹ ਫਰਜ਼ ਬਣਦਾ ਵੀ ਇਸ ਨੂੰ ਤੁਸੀਂ ਸਾਂਝਾ ਜ਼ਰੂਰ ਕਰੋ। ਹਾਂਜੀ, ਇੱਦਾਂ ਦੀਆਂ ਹੋਰ ਗੱਲਾਂ ਬਾਤਾਂ ਸਮਝਣ ਪੜ੍ਹਨ ਵਾਸਤੇ ਜੁੜੇ ਰਹੋ ਚੈਨਲ ਦੇ ਨਾਲ। ਪ੍ਰਿੰਸੀਪਲ ਤੇਜਾ ਸਿੰਘ ਦੀ ਵਾਰਤਕ ਦਾ ਕਿਹੜਾ ਗੁਣ ਨਹੀਂ ਹੈ? ਪ੍ਰਿੰਸੀਪਲ ਤੇਜਾ ਸਿੰਘ ਦੀ ਵਾਰਤਕ ਦਾ ਕਿਹੜਾ ਗੁਣ ਨਹੀਂ ਹੈ? ਸਰਲਤਾ, ਸਪਸ਼ਟਤਾ, ਭਾਸ਼ਾਈ ਮੁਹਾਰਤ, ਅਵਿਗਿਆਨਕਤਾ। ਸਵਾਲ ਬਹੁਤ ਹੀ ਪਿਆਰਾ, ਬਹੁਤ ਸੌਖਾ ਹੈ। ਇਹ ਮੈਂ ਕਹਿ ਦਿੰਦਾ, ਇਹ ਮੇਰਾ ਦਾਅਵਾ ਹੈ ਕਿ ਇਹ ਸਵਾਲ ਸਾਰੇ ਦੇ ਸਾਰੇ ਫਰੈਸ਼ ਨੇ, ਤਾਜ਼ਾ ਨੇ, ਹੁਣੇ ਹੁਣੇ ਬਣਾਏ ਨੇ, ਤੰਦਰੁਸਤ ਨੇ ਪੂਰੇ, ਤੇ ਹਰ ਇੱਕ ਚੀਜ਼ ਨੂੰ ਮੁੱਖ ਰੱਖ ਕੇ ਸਵਾਲ ਮੈਂ ਬਣਾਉਣਾ ਹੈ ਕਿ ਪੇਪਰ 'ਚ ਜਿਹੜੇ ਐਜ it as ਤੁਹਾਨੂੰ ਪੁੱਛ ਲਏ ਜਾਣ। ਐਦਾਂ ਨਹੀਂ ਕਿ ਆਪਾਂ ਸਵਾਲ ਕੁਝ ਹੋਰ ਹੋਣ ਤੇ ਪੇਪਰ 'ਚ ਕੁਝ ਹੋਰ ਆਵੇ, ਤੁਹਾਨੂੰ ਤਿਆਰੀ ਕੋਈ ਹੋਰ ਹੀ ਕਰਾਈ ਜਾਈਏ, ਹਨਾ। ਤੋ ਇਹਦਾ ਉੱਤਰ ਆਊ ਸੱਸਾ। ਦੇਖੋ, ਸਰਲਤਾ ਹੈ, ਸਪਸ਼ਟਤਾ ਹੈ। ਭਾਸ਼ਾਈ ਮੁਹਾਰਤ ਦਾ ਭਾਵ ਹੈ ਕਿ ਜਿਹੜੀ ਸ਼ਬਦ ਜੋੜਾਂ ਦੀ ਸ਼ੁੱਧਤਾ ਹੈ, ਟਕਸਾਲੀ ਨਿਬੰਧ ਲਿਖਣੇ ਤੇ ਸ਼ਬਦ ਜੋੜਾਂ ਤੇ ਭਾਸ਼ਾ ਦੇ ਉੱਤੇ ਬਹੁਤ ਪਕੜ ਤੇ ਭਾਸ਼ਾ ਦੀ ਸੁਚੱਜੀ, ਸੁੰਦਰ ਤੇ ਸੁਨੱਖੀ ਵਰਤੋਂ, ਉਹ ਸਾਰਾ ਭਾਸ਼ਾਈ ਮੁਹਾਰਤ ਚ ਆ ਗਿਆ। ਸਵਾਲ ਨੰਬਰ ਛੇਵਾਂ ਹੁਣ ਆ ਗਿਆ ਜੀ ਡਾਕਟਰ ਨਰਿੰਦਰ ਸਿੰਘ ਕਪੂਰ। ਨਰਿੰਦਰ ਕਪੂਰ ਸਾਹਿਬ ਦਾ ਜਨਮ ਕਿਹੜੇ ਸਾਲ ਹੋਇਆ? ਉੱਨੀ ਸੌ ਪੰਤਾਲੀ, ਉੱਨੀ ਸੌ ਚੁਤਾਲੀ, ਉੱਨੀ ਸੌ ਅਠੱਤੀ, ਉੱਨੀ ਸੌ ਅਠਵੰਜਾ। ਲਓ ਜੀ, ਉੱਤਰ ਦੇ ਦਿਓ, ਕਿਹੜੇ ਸਾਲ ਡਾਕਟਰ ਨਰਿੰਦਰ ਜੀ ਦਾ, ਨਰਿੰਦਰ ਕਪੂਰ ਦਾ ਜਨਮ ਹੋਇਆ? ਵਧੇਰੇ ਜਾਣਕਾਰੀ ਵਾਸਤੇ ਇੱਦਾਂ ਦੇ ਸਵਾਲ seven six five eight zero nine one five nine one ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਉੱਨੀ ਸੌ ਚੁਤਾਲੀ ਬਿਲਕੁਲ ਸਹੀ ਹੋਊਗਾ, ਬਾਕੀ ਦੇਖ ਲਿਓ। ਸਵਾਲ ਨੰਬਰ ਸੱਤ, ਨਰਿੰਦਰ ਕਪੂਰ ਨੇ ਵਾਰਤਕ ਲਿਖਣ ਦੀ ਪ੍ਰੇਰਨਾ ਕਿਸ ਤੋਂ ਪ੍ਰਾਪਤ ਨਹੀਂ ਕੀਤੀ? ਕਿੰਨਾ ਤੋਂ ਨਹੀਂ ਪ੍ਰਭਾਵਿਤ ਹੋਏ ਡਾਕਟਰ ਨਰਿੰਦਰ ਸਿੰਘ ਕਪੂਰ ਜਦੋਂ ਪੰਜਾਬੀ ਚ ਵਾਰਤਕ ਲਿਖਦੇ ਹੈ ਤੇ ਕਿੰਨਾ ਤੋਂ ਪ੍ਰਭਾਵਿਤ ਨਹੀਂ ਹੋਏ? ਹਾਂਜੀ ਪਿਆਰਿਓ, ਕਿੰਨਾ ਤੋਂ ਪ੍ਰਭਾਵਿਤ ਨਹੀਂ ਹੋਏ? ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ, ਤੇਜਾ ਸਿੰਘ, ਪ੍ਰੀਤ ਲੜੀ ਸਾਹਿਬ। ਪ੍ਰੀਤ ਲੜੀ ਰਸਾਲਾ ਟੀਜੀਟੀ ਵਾਲਿਓ, ਹੋ ਸਕਦਾ ਤੁਹਾਨੂੰ ਸਿਲੇਬਸ 'ਚ ਹੋਵੇ। ਉੱਨੀ ਸੌ ਤੇਤੀ 'ਚ ਪ੍ਰੀਤ ਲੜੀ ਰਸਾਲਾ ਸ਼ੁਰੂ ਕੀਤਾ ਉਹਨਾਂ ਨੇ, ਠੀਕ ਹੈ। ਤੇਜਾ ਸਿੰਘ ਦੀ ਸਵੈ ਜੀਵਨੀ ਦਾ ਨਾਮ ਆਰਸੀ ਯਾਦ ਰੱਖਿਓ, ਠੀਕ ਹੈ। ਭਾਈ ਵੀਰ ਸਿੰਘ ਨੇ ਸਵੈ ਜੀਵਨੀ ਨਹੀਂ ਲਿਖੀ, ਇਹਦਾ ਉੱਤਰ ਭਾਈ ਵੀਰ ਸਿੰਘ ਹੈ। ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਪ੍ਰੋਫੈਸਰ ਪੂਰਨ ਸਿੰਘ ਨਹੀਂ ਹੈ। ਮੈਂ ਕੱਲ੍ਹ ਕਿਹਾ ਸੀ ਤੁਹਾਨੂੰ, ਤੁਸੀਂ ਕਮੈਂਟ ਕਰਕੇ ਦੱਸਿਓ ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ on the paths of life, ਜ਼ਿੰਦਗੀ ਦੇ ਰਾਹਾਂ ਤੇ, ਅਨੁਵਾਦ ਕਿਹਨੇ ਕੀਤਾ? ਪ੍ਰੀਤ ਲੜੀ ਸਾਹਿਬ ਨੇ, ਠੀਕ ਹੈ। ਇਹੋ ਜਿਹਾ ਹੋਰ ਖਜ਼ਾਨਾ ਚਾਹੁੰਦੇ ਹੋ ਨਾ, ਭਾਲਦੇ ਹੋ ਵੀ ਇਹ ਚੀਜ਼ਾਂ ਸਾਨੂੰ ਮਿਲਣ, ਅਸੀਂ ਇੱਦਾਂ ਪੜ੍ਹੀਏ ਵੀ ਸਾਨੂੰ ਹਰ ਗੱਲ ਐਂ ਯਾਦ ਹੋਵੇ, ਇੱਕ ਗੱਲ ਕਰੀਏ ਤੇ ਪੰਜ ਪੰਜ ਗੱਲਾਂ ਯਾਦ ਆ ਜਾਣ।
ਐਸਾ ਐਸਾ ਪੜ੍ਹੋ। ਸਵਾਲ ਨੰਬਰ ਅੱਠ, ਨਰਿੰਦਰ ਕਪੂਰ ਜੀ ਨੇ ਕਿਸ ਵਾਰਤਕ ਰੂਪ ਨੂੰ ਨਹੀਂ ਵਰਤਿਆ? ਲੈ ਸਵਾਲ ਇਹ ਵੀ ਬਹੁਤ ਪਿਆਰਾ ਹੈ। ਜੇ ਤੁਹਾਡੇ ਸਿਲੇਬਸ 'ਚ ਹੈਗਾ, ਟੀਜੀਟੀ ਵਾਲਿਓ ਵਾਰ-ਵਾਰ ਇਹ ਸ਼ੇਅਰ ਕਰ ਦਿਓ ਜਿਨ੍ਹਾਂ ਜਿਨ੍ਹਾਂ ਨੇ ਕਲਾਸ ਦੇਖਣੀ, master cadre ਵਾਲੇ, ਜਿਹੜਾ ਟੌਪਿਕ ਤੁਸੀਂ ਪੜ੍ਹਨਾ ਚਾਹੁੰਦੇ ਹੋ ਨਹੀਂ ਪਤਾ ਲੱਗਦਾ ਕਿੱਥੋਂ ਪੜ੍ਹੀਏ, ਕਿਹੜੀਆਂ ਕਿਤਾਬਾਂ ਪੜ੍ਹੀਏ। ਕੱਲ੍ਹ ਮੇਰੀ ਇੱਕ ਭੈਣ ਦਾ ਫੋਨ ਆਇਆ ਸੀ ਅੱਜ ਹੀ, ਕਹਿੰਦੇ ਵੀ ਅਸਿਸਟੈਂਟ ਪ੍ਰੋਫੈਸਰ ਦੀ ਤਿਆਰੀ ਕਰਨੀ, ਕਿਹੜੀਆਂ ਕਿਤਾਬਾਂ ਪੜ੍ਹੀਏ, ਤੇ ਉਹਨਾਂ ਦੀ ਆਲਰੇਡੀ ਜੇ ਆਰ ਐਫ ਹੈ। ਤੋ ਇਹੋ ਜਿਹੇ ਜਿਹੜੇ ਇੰਟੈਲੀਜੈਂਟ ਬੱਚੇ ਆ ਸਾਡੇ ਸਾਥੀ ਆ, ਤੇ ਉਹਨਾਂ ਦਾ ਕੱਦ ਪਹਿਲਾਂ ਹੀ ਵੱਡਾ, ਬਸ ਉਹ ਤਾਂ ਥੋੜ੍ਹਾ ਜਿਹਾ ਹੋਰ ਆਪਣੇ ਸਬਜੈਕਟ ਨੂੰ ਪਾਲਿਸ਼ ਕਰਨ ਤੇ ਬੱਲੇ ਬੱਲੇ। ਸਫ਼ਰਨਾਮਾ ਵਰਤਿਆ, ਜੀਵਨੀ, ਨਿਬੰਧ ਤੇ ਲਲਿਤ ਨਿਬੰਧ। ਤੋ ਨਰਿੰਦਰ ਕਪੂਰ ਜੀ ਨੇ ਸਫ਼ਰਨਾਮਾ ਤਾਂ ਲਿਖਿਆ, ਸਫ਼ਰਨਾਮਾ ਲਿਖਿਆ, ਜੀਵਨੀ ਵੀ ਲਿਖੀ ਹੈ, ਨਿਬੰਧ ਵੀ ਲਿਖਿਆ, ਲਲਿਤ ਨਿਬੰਧ ਨਹੀਂ ਲਿਖੇ। ਸੋ ਸੱਸਾ ਆਪਸ਼ਨ ਦੇ ਨਾਲ ਅਸੀਂ ਜਾਵਾਂਗੇ, ਅੱਠ ਦਾ ਸੱਸਾ। ਸਵਾਲ ਨੰਬਰ ਨੌ, ਨਰਿੰਦਰ ਕਪੂਰ ਜੀ ਨੇ ਕਿਸ ਦੇਸ਼ ਦੀ ਯਾਤਰਾ ਕੀਤੀ? ਦੱਖਣੀ ਅਫਰੀਕਾ, ਅਮਰੀਕਾ, ਈਰਾਨ, ਇਹਨਾਂ ਸਾਰਿਆਂ ਦੀ ਕੀਤੀ। ਲਓ ਵੀ ਕੀ ਉੱਤਰ ਕਹਿੰਦਾ ਤੁਹਾਡਾ, ਦੱਸੋ ਜੀ ਕੀ ਕਹਿੰਦੇ ਹੋ ਤੁਸੀਂ ਉੱਤਰ ਦੇ ਵਿੱਚ ਫਿਰ? ਨਰਿੰਦਰ ਕਪੂਰ ਜੀ ਨੇ ਕਿਸ ਦੇਸ਼ ਦੀ ਯਾਤਰਾ ਦਾ ਜ਼ਿਕਰ ਵੀ ਕੀਤਾ ਹੈ? ਯਾਤਰਾ ਕੀਤੀ ਅਮਰੀਕਾ ਦੀ। ਅੱਠਵੇਂ ਦਾ, ਨੌਵੇਂ ਦਾ ਉੱਤਰ ਐੜਾ ਹੈ ਜੀ। ਸਵਾਲ ਨੰਬਰ ਦਸ, ਸੱਚੋ ਸੱਚ ਸਫ਼ਰਨਾਮਾ ਕਿਸ ਦੇਸ਼ ਦੀ ਯਾਤਰਾ ਤੇ ਆਧਾਰਿਤ ਹੈ? ਸਵਾਲ ਇੱਦਾਂ ਵੀ ਆ ਸਕਦਾ ਹੈ। ਸਵਾਲ ਤੁਹਾਨੂੰ ਇਹ ਵੀ ਪੁੱਛ ਸਕਦੇ ਕਿ ਸੱਚੋ ਸੱਚ ਸਫ਼ਰਨਾਮਾ ਕਿਸ ਸਾਹਿਤਕਾਰ ਦਾ ਹੈ। ਜੇ ਇੱਦਾਂ ਪੁੱਛਣ ਤੇ ਫਿਰ ਤੁਸੀਂ ਲਾਉਣਾ ਜੀ ਨਰਿੰਦਰ ਕਪੂਰ, ਕਿਉਂਕਿ ਹੁਣ ਤਾਂ ਅਸੀਂ ਨਰਿੰਦਰ ਕਪੂਰ ਹੀ ਪੜ੍ਹ ਰਹੇ ਹਾਂ ਤੇ ਕਪੂਰ ਸਾਹਿਬ ਦੇ ਸਾਰੇ ਸਵਾਲ ਹੈ, ਤੁਹਾਨੂੰ ਉੱਤਰ ਤਾਂ ਪਤਾ ਹੀ ਹੈ, ਪਰ ਅੱਗੇ ਜਾ ਕੇ ਸਵਾਲ ਇੱਦਾਂ ਨਹੀਂ ਆਉਣਗੇ ਨਾ। ਦੱਖਣੀ ਅਫਰੀਕਾ, ਅਮਰੀਕਾ, ਈਰਾਨ ਸਾਰੇ ਬਿਲਕੁਲ ਸਹੀ ਉੱਤਰ ਹੈ ਜੀ ਅਮਰੀਕਾ। ਸੱਚੋ ਸੱਚ ਸਫ਼ਰਨਾਮਾ ਕਿੱਥੋਂ ਦੀ ਧਰਤੀ ਤੇ ਆਧਾਰਿਤ? ਅਮਰੀਕਾ। ਇਸੇ ਤਰ੍ਹਾਂ ਅਮਰੀਕਾ ਬਾਰੇ ਬਲਵੰਤ ਗਾਰਗੀ ਨੇ ਸਫ਼ਰਨਾਮਾ ਲਿਖਿਆ। ਗਾਰਗੀ ਦਾ ਅਮਰੀਕਾ ਬਾਰੇ ਸਫ਼ਰਨਾਮਾ ਜਿਹੜਾ ਲਿਖਿਆ ਹੈ ਉਹਦਾ ਨਾਮ ਕਮੈਂਟ ਦੇ ਵਿੱਚ ਦੱਸਿਓ ਜੀ। ਸਵਾਲ ਨੰਬਰ ਗਿਆਰਾਂ, ਕਪੂਰ ਜੀ ਨੇ ਕਿਸ ਸ਼ਖਸੀਅਤ ਦੀ ਜੀਵਨੀ ਲਿਖੀ? ਮੈਂ ਪਿੱਛੇ ਕਿਹਾ ਸੀ ਨਾ, ਉਹਨਾਂ ਨੇ ਜੀਵਨੀ ਵੀ ਲਿਖੀ, ਜੀਵਨੀ ਸਾਹਿਤ ਵੀ ਲਿਖਿਆ। ਤੋ ਜੀਵਨੀ ਕਿੰਨਾਂ ਦੀ ਲਿਖੀ? ਨਰਿੰਦਰ ਕਪੂਰ ਜੀ ਨੇ। ਸੋਚ ਲਓ, ਸੋਚ ਕੇ ਕਰੋ ਕਮੈਂਟ, ਤੇ ਇਹਦੇ ਦੌਰਾਨ ਮੈਂ ਤੁਹਾਨੂੰ ਉੱਤਰ ਵੀ ਦੇ ਦੇ। ਤੇ ਕਲਾਸ ਭਾਈ ਸ਼ੇਅਰ ਜ਼ਰੂਰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਲਿੰਕ ਅੱਧਾ ਘੰਟਾ ਪਹਿਲਾਂ ਲਿੰਕ ਆ ਜਾਂਦਾ ਤੁਹਾਡੇ ਕੋਲ। ਇੰਨਾ ਤਾਂ ਈਟੀਟੀ ਵਾਲਿਓ ਕਰਿਆ ਕਰੋ ਭਾਈ, ਜਿਹੜੇ ਜਿੱਥੇ ਜਿੱਥੇ ਤੁਹਾਡੇ ਗਰੁੱਪ ਬਣੇ ਆ ਉੱਥੇ ਸ਼ੇਅਰ ਕਰ ਦਿਓ। ਕੀ ਤੁਹਾਡਾ ਉਹਦੇ 'ਚ ਜ਼ੋਰ ਲੱਗਦਾ ਹੈ ਨਾ? ਨਹੀਂ ਨਾ ਲੱਗਦਾ ਜ਼ੋਰ, ਤੇ ਫਿਰ ਨਹੀਂ ਤੇ ਫਿਰ ਕੀ ਕਹਿੰਦੇ, ਫਿਰ ਫਿਰ ਮੈਂ ਮੈਂ ਕਿਉਂ ਮਿਹਨਤ ਕਰੂੰਗਾ, ਮੈਂ ਕਲਾਸ ਬੰਦ ਕਰ ਦੂੰਗਾ ਜੇ ਤੁਸੀਂ ਤੁਸੀਂ ਨਹੀਂ ਅੱਗੇ ਇੰਨੀ ਖੇਚਲ ਕਰਦੇ ਹੈ। ਗਿਆਨੀ ਗੁਰਦਿੱਤ ਸਿੰਘ, ਗਿਆਨੀ ਦਿੱਤ ਸਿੰਘ, ਗੁਰਦਿੱਤ ਸਿੰਘ, ਭਾਈ ਵੀਰ ਸਿੰਘ ਤੇਜਾ। ਸਹੀ ਉੱਤਰ ਹੈ ਜੀ ਦਿੱਤ ਸਿੰਘ। ਕਿਉਂ ਲਿਖੀ ਦਿੱਤ ਸਿੰਘ ਦੀ? ਕਿਉਂਕਿ ਦਿੱਤ ਸਿੰਘ ਪੰਜਾਬੀ ਦਾ ਪਹਿਲਾ ਇੱਕ ਤਰ੍ਹਾਂ ਨਾਲ ਪੱਤਰਕਾਰ ਹੈ, ਪਹਿਲਾ ਵਾਰਤਕਕਾਰ ਵੀ ਹੈ, ਮੁੱਢਲਾ ਜਾਣੀ, ਠੀਕ ਹੈ। ਤਾਂ ਉਹਦੀ ਜਿਹੜੀ ਜੀਵਨ ਸ਼ਖਸੀਅਤ ਬਾਰੇ, ਜੀਵਨੀ ਬਾਰੇ ਕਪੂਰ ਜੀ ਨੇ ਲਿਖਿਆ। ਸਵਾਲ ਨੰਬਰ ਬਾਰਾਂ, ਕਿਸ ਵਾਰਤਕਕਾਰ ਦੀ ਵਾਰਤਕ ਉੱਤੇ ਦਰਸ਼ਨ ਅਤੇ ਮਨੋਵਿਗਿਆਨ ਦਾ ਡੂੰਘਾ ਪ੍ਰਭਾਵ ਹੈ? ਦੇਖੋ, ਮਨੋਵਿਗਿਆਨ ਇੱਕ ਪੁਆਇੰਟ ਹੈ, ਦੂਸਰਾ ਦਰਸ਼ਨ। ਦਰਸ਼ਨ ਹੁੰਦੀ ਫਿਲਾਸਫੀ, ਮਨੋਵਿਗਿਆਨ ਦਾ ਤੁਹਾਨੂੰ ਪਤਾ ਹੈ ਇਹਦਾ ਪ੍ਰਭਾਵ ਕਿਹਦੇ ਉੱਪਰ ਹੈ? ਪ੍ਰੋਫੈਸਰ ਪੂਰਨ ਸਿੰਘ, ਤੇਜਾ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਨਰਿੰਦਰ ਕਪੂਰ। ਜਦੋਂ ਡੂੰਘੇ ਪ੍ਰਭਾਵ ਦੀ ਗੱਲ ਹੈ ਤਾਂ ਫਿਰ ਇਹਦੇ 'ਚ ਮਤਲਬ ਵੀ ਪੂਰਾ ਸ਼ੁੱਧ ਪ੍ਰਭਾਵ ਕਿਹਦੇ ਉੱਪਰ ਹੈ। ਫਿਰ ਆਪਾਂ ਇਸ ਤਰ੍ਹਾਂ ਇਸ ਸਵਾਲ ਨੂੰ ਪੜ੍ਹਨਾ, ਸਮਝਣਾ ਤੇ ਵਿਚਾਰਨਾ ਹੈ। ਤੇ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਨਰਿੰਦਰ ਕਪੂਰ, ਦਰਸ਼ਨ ਅਤੇ ਮਨੋਵਿਗਿਆਨ ਦਾ ਡੂੰਘਾ ਪ੍ਰਭਾਵ। ਹਾਂਜੀ, ਸਵਾਲ ਹੈ ਜੀ ਤੇਰਾਂ, ਤੇਰਾ ਸਵਾਲ ਹੈ ਜੀ, ਨਰਿੰਦਰ ਕਪੂਰ ਕਿਸ ਵਿਚਾਰਧਾਰਾ ਦਾ ਲੇਖਕ ਹੈ? ਪ੍ਰਗਤੀਵਾਦੀ, ਮਾਰਕਸਵਾਦੀ, ਧਾਰਮਿਕ ਤੇ ਨਾਲ ਭਾਵੁਕ, ਤੇ ਕੌਮੇ ਆ ਜਾਣਗੇ। ਪ੍ਰਗਤੀਵਾਦੀ, ਮਾਰਕਸਵਾਦੀ, ਧਾਰਮਿਕ ਤੇ ਭਾਵੁਕ ਹੈ, ਮਾਨਵਵਾਦੀ ਤੇ ਨਾਲ ਹੀ ਖੁੱਲੀ ਦ੍ਰਿਸ਼ਟੀ ਦਾ ਧਾਰਨੀ ਹੈ, ਕੱਟੜਵਾਦੀ ਹੈ, ਨਾਲ ਨਕਾਰਾਤਮਕ ਦ੍ਰਿਸ਼ਟੀ ਹੈ। ਸਵਾਲ ਦੇਖੋ ਕਿੰਨਾ ਪਿਆਰਾ ਬਣਿਆ ਸਵਾਲ ਦੇਖੋ। ਇਹ ਜਿਹੜੇ ਭਾਈ ਤੁਹਾਡਾ ਉਹ ਯੂਜੀਸੀ ਹੈ ਨਾ, ਯੂਜੀਸੀ ਵਾਲਿਓ, ਇਹ ਤਾਂ ਤੁਸੀਂ ਮਿਹਨਤ ਦੀ ਕਦਰ ਪਾਓ ਤਾਂ ਤੁਹਾਨੂੰ ਪਤਾ ਲੱਗੇ ਆ ਐਜ ਟੈਜ ਸਵਾਲ ਤੁਹਾਨੂੰ ਪੇਪਰ ਚ ਆਉਂਦੇ ਆ। ਉਹ ਇੱਦਾਂ ਦੇ ਸਵਾਲ ਹੁੰਦੇ। ਹੋਰ ਸਵਾਲ ਕਿੱਥੋਂ ਕੋਠੇ ਤੋਂ ਲੈ ਕੇ ਆਉਣੇ, ਛੱਤ ਤੋਂ ਉਤਰਨੇ, ਕਿਤੇ ਅਸਮਾਨ ਤੋਂ ਡਿੱਗਣੇ ਆ ਕਿਤੇ? ਸਵਾਲਾਂ 'ਚੋਂ ਸਵਾਲ ਬਣਦਾ। ਉਹ ਨਾਰਥੋ ਫਰਾਈ ਨੇ ਕਿਹਾ ਸੀ ਨਾ ਕਿ ਕਿਤਾਬਾਂ 'ਚੋਂ ਕਿਤਾਬ ਜਨਮਦੀ ਹੈ, ਤੋ ਸਵਾਲਾਂ 'ਚੋਂ ਸਵਾਲ ਜਨਮ ਲੈਂਦੇ ਆ। ਤੋ ਨਰਿੰਦਰ ਕਪੂਰ ਦੀ ਜਿਹਨੇ ਵਾਰਤਕ ਲਿਖੀ ਪੜ੍ਹੀ ਹੈ, ਉਹਨੂੰ ਪਤਾ ਵੀ ਉਹਦੀ ਦ੍ਰਿਸ਼ਟੀ ਮਾਨਵਵਾਦੀ ਹੈ ਤੇ ਓਪਨ ਮਾਈਂਡਡ ਹੈ, ਓਪਨ ਖੁੱਲੀ ਦ੍ਰਿਸ਼ਟੀ ਦਾ ਆਦਮੀ ਹੈ। ਧਾਰਮਿਕ, ਭਾਵੁਕ ਤੇ ਕੱਟੜਵਾਦੀ ਤਾਂ ਹੈ ਹੀ ਨਹੀਂ, ਉਹ ਤਾਂ ਬਿਲਕੁਲ ਹੀ ਗਲਤ ਹੈ। ਸਵਾਲ ਨੰਬਰ ਚੌਦਾਂ, ਕਪੂਰ ਦੀ ਵਾਰਤਕ ਦੇ ਵਿਸ਼ੇ ਆਮ ਕਰਕੇ ਕਿਹੋ ਜਿਹੇ ਹੁੰਦੇ ਹਨ? ਨਰਿੰਦਰ ਕਪੂਰ ਕਿਹੋ ਜਿਹੀ ਵਾਰਤਕ ਲਿਖਦੇ ਆ, ਕਿਹੋ ਜਿਹੇ ਵਿਸ਼ਿਆਂ ਉੱਤੇ ਆਪਣੇ ਵਿਚਾਰ ਪ੍ਰਗਟਾਉਂਦੇ ਆ? ਭਾਵੁਕ ਹੁੰਦੇ ਆ, ਬੰਦੇ ਦੇ ਅੰਤਰੀਵੀ ਸੰਸਾਰ ਨਾਲ ਸੰਬੰਧਿਤ ਹੁੰਦੇ ਆ, ਉਦਾਸ ਕਰ ਦੇਣ ਵਾਲੇ ਹੁੰਦੇ ਆ, ਅਚੰਭਿਤ ਕਰ ਦੇਣ ਵਾਲੇ ਹੁੰਦੇ ਆ। ਲਓ ਜੀ, ਸਵਾਲ ਬਹੁਤ ਪਿਆਰਾ ਬਣਿਆ ਬਈ। ਨਰਿੰਦਰ ਕਪੂਰ ਦੀ ਵਾਰਤਕ ਦੇ ਵਿਸ਼ੇ ਆਮ ਕਰਕੇ ਕਿਹੋ ਜਿਹੇ ਹੁੰਦੇ ਆ, ਦੱਸ ਦਿਓ ਜੀ। ਭਾਵੁਕ ਹੁੰਦੇ ਆ, ਬੰਦੇ ਦੇ ਅੰਤਰੀਵੀ ਸੰਸਾਰ ਨਾਲ ਸੰਬੰਧਿਤ, ਉਦਾਸ ਕਰ ਦੇਣ ਵਾਲੇ ਜਾਂ ਬੰਦੇ ਨੂੰ ਹੈਰਾਨ ਕਰ ਦੇਣ ਵਾਲੇ। ਤੇ ਇਸ ਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ ਐੜਾ, ਬੰਦੇ ਦੇ ਅੰਤਰੀਵੀ ਮਨ, ਅੰਤਰੀਵੀ ਸੰਸਾਰ। ਇਹਦੇ ਚ ਕੀ ਆ ਗਿਆ? ਖੁਸ਼ੀ, ਗਮੀ, ਦੁੱਖ, ਸੁੱਖ, ਹਿੰਸਾ, ਨਫ਼ਰਤ, ਕਾਮ, ਕ੍ਰੋਧ ਆਦਿ ਵਿਸ਼ਿਆਂ ਉੱਤੇ ਨਰਿੰਦਰ ਕਪੂਰ ਜੀ ਨੇ ਵਾਰਤਕ ਲਿਖੀ ਹੈ। ਸਵਾਲ ਨੰਬਰ ਪੰਦਰਾਂ, ਬਿਰਤੀ ਉਸਾਰੂ ਹੈ। ਉਸਾਰੂ ਬਿਰਤੀ ਭਾਵ ਚੰਗੀ ਸੋਚ, ਅਗਾਂਹ ਵਧੂ ਸੋਚ ਤੇ ਪੋਜ਼ਿਟਿਵ ਸੋਚ। ਉਸ ਤੋਂ ਬਾਅਦ ਸਿਰਜਣਾਤਮਕਤਾ, ਕ੍ਰੀਏਟੀਵਿਟੀ, ਹਾਂ ਪੱਖੀ ਸੋਚ ਕਿਸ ਵਾਰਤਕਾਰ ਦੀਆਂ ਵਿਸ਼ੇਸ਼ਤਾਵਾਂ ਹਨ? ਤੁਸੀਂ ਸਵਾਲ ਦੇਖ ਰਹੇ ਹੋ ਨਾ, ਸਵਾਦ ਆਉਂਦਾ ਪੜ੍ਹਨ ਦਾ ਕਿ ਨਹੀਂ? ਅੱਛਾ, ਫਿਰ ਤੁਸੀਂ ਚਾਹੋ ਇੱਦਾਂ ਦੇ ਸਵਾਲ ਹਰ ਇੱਕ ਲੇਖਕ ਬਾਰੇ। ਅੱਛਾ, ਜਿਹੜੇ ਮੈਂ YouTube ਤੇ ਕਰਾ ਤੇ, ਇਹ ਨਹੀਂ ਭਾਈ, ਇਹਦੇ ਤੋਂ ਅੱਗੇ, ਇਹਦੇ ਤੋਂ ਅਲੱਗ ਹੋਰ ਲੈਵਲ ਦੇ। ਹੋਰ ਲੈਵਲ ਦਾ ਭਾਵ ਇਹ ਕਿ ਸਿੱਧੇ ਇਹ ਵੀ ਹੈ, ਇਸ ਤੋਂ ਵੀ ਅਗਲਾ ਲੈਵਲ ਚੁਣ ਕੇ ਪੂਰੇ, ਇਹ ਵੀ ਹੈ, ਇਸ ਤੋਂ ਵੀ ਅੱਗੇ। U G C ਵਾਲੇ ਪੰਜਾਬੀ ਜਿਹੜਾ ਵੀ ਪੇਪਰ ਲੈਣਾ ਤੁਸੀਂ, ਤੇ ਉਹ ਜਿਹੜੀ ਪ੍ਰਸ਼ਨ ਲੜੀ ਹੈ ਉਹ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤਿਆਰੀ ਵਾਸਤੇ ਵਧੀਆ, ਐਨ ਰੱਖੋ ਭਰੋਸਾ ਬਣਾ ਕੇ, ਤਿਆਰੀ ਕਰੋ ਜਚਾ ਕੇ, ਤੇ ਨੰਬਰ ਲਓ ਵਧੀਆ ਤੇ ਲੱਡੂ ਖਵਾਓ ਆ ਕੇ। ਹਾਂਜੀ, ਪੰਦਰਾਂ ਨੰਬਰ ਸਵਾਲ, ਪ੍ਰੋਫੈਸਰ ਪੂਰਨ ਸਿੰਘ, ਨਰਿੰਦਰ ਕਪੂਰ, ਤੇਜਾ ਸਿੰਘ ਪ੍ਰੀਤ ਲੜੀ ਸਾਹਿਬ। ਲਓ, ਇਹਦਾ ਸਹੀ ਉੱਤਰ ਹੈ ਨਰਿੰਦਰ ਕਪੂਰ, ਕਿਉਂਕਿ ਅੱਜ ਸਾਰੇ ਸਵਾਲ ਨਰਿੰਦਰ ਕਪੂਰ ਦੇ, ਇਸ ਲਈ ਤੁਹਾਨੂੰ ਇੱਥੇ ਆਨਸਰ ਦੇਣਾ ਸੌਖਾ ਹੈ। ਪਰ ਜਦੋਂ ਪੁੱਤ ਕੱਲਾ ਆਊਗਾ ਨਾ ਇਹ ਸਵਾਲ, ਤੇ ਫਿਰ ਉਦੋਂ ਪਤਾ ਲੱਗੂਗਾ ਵੀ ਹਾਂ, ਉਦੋਂ ਦਾ ਫਿਰ ਕੋਈ ਨਿੱਤਰੂ ਵੜੇਵੇਂ ਖਾਣੀ ਤੇ ਕੁੰਡੀਆਂ ਦੇ ਸਿੰਗ ਫਸ ਗਏ। ਉਦੋਂ ਐ ਨਹੀਂ ਵੀ ਜਿਹੜਾ ਮਰਜ਼ੀ ਆ ਕੇ ਉੱਤਰ ਦੇ ਜੂਗਾ ਜੀ, ਨਾ, ਤਿਆਰੀ ਹੋ ਤਾਂ ਪਤਾ ਲੱਗੂ, ਸੋਚ ਹੋ ਤਾਂ ਪਤਾ ਲੱਗੂ, ਪੜ੍ਹਿਆ ਹੋ ਤਾਂ ਪਤਾ ਲੱਗੂ। ਸਵਾਲ ਨੰਬਰ ਸੋਲਾਂ, ਕਪੂਰ ਦੀ ਵਾਰਤਕ ਸ਼ੈਲੀ ਵਿੱਚ ਕਿਹੜਾ ਤੱਤ ਭਾਰੂ ਹੈ? ਭਾਰੂ ਹੈ ਜੀ, ਭਾਰੂ ਹੈ। ਇਹ ਵੀ ਸਵਾਲ ਦੇਖੋ, ਸਵਾਲ ਬਹੁਤ ਪਿਆਰੇ, ਹਰ ਕੱਲੀ ਕੱਲੀ ਆਪਸ਼ਨ ਤੇ ਸਵਾਲ। ਜੇ ਤਾਂ ਤੁਸੀਂ ਮਿਹਨਤ ਦਾ ਮੋੜੋ ਮੁੱਲ, ਤੇ ਫਿਰ ਤਾਂ ਜਾਨ ਚੜ੍ਹਦੀ ਕਲਾ ਦੇ ਝੰਡੇ ਝੁੱਲ, ਨਹੀਂ ਤਾਂ ਫਿਰ ਦੀਵਾ ਹੋ ਗਿਆ ਗੁੱਲ, ਨਹੀਂ ਪਾਉਣਾ ਜੇ ਤੁਸੀਂ ਮੁੱਲ। ਹਾਂਜੀ, ਨਰਿੰਦਰ ਕਪੂਰ ਦੀ ਵਾਰਤਕ ਸ਼ੈਲੀ ਵਿੱਚ ਭਾਰੂ ਤੱਤ ਹੈ ਪ੍ਰਵਚਨਮਈ ਸ਼ੈਲੀ। ਦੇਖੋ, ਪ੍ਰਵਚਨ ਤਾਂ ਉਹ ਦਿੰਦਾ ਹੈ, ਬਜ਼ੁਰਗਾਂ ਤਰ੍ਹਾਂ ਬੋਲਦਾ ਹੈ, ਪ੍ਰਵਚਨ ਸਿਰਜਦਾ ਹੈ, ਉਪਦੇਸ਼ ਵੀ ਦਿੰਦਾ, ਉਪਦੇਸ਼ਾਤਮਕ ਬਿਰਤੀ। ਐਂ ਲੱਗਦਾ ਜਿੱਦਾਂ ਆਪਾਂ ਵਾਰਤਕ ਪੜ੍ਹਦੇ ਹਾਂ ਤੇ ਐਉਂ ਲੱਗ ਰਿਹਾ ਹੁੰਦਾ ਵੀ ਕਿ ਜਿਵੇਂ ਨਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਆਪਣੇ ਵਿਚਾਰਾਂ ਰਾਹੀਂ ਬੰਦੇ ਨੂੰ ਡੋਮੀਨੇਟ ਕਰਦਾ, ਜਾਂ ਉਹ ਸਾਹਮਣੇ ਵਾਲੇ ਨੂੰ ਸਮਝਦਾ ਵੀ ਇਹਨੂੰ ਨਹੀਂ ਪਤਾ, ਮੈਂ ਦੱਸ ਰਿਹਾ। ਹਾਲਾਂਕਿ ਕਈ ਵਾਰ ਸਾਹਮਣੇ ਵਾਲੇ ਨੂੰ ਪਤਾ ਹੁੰਦਾ, ਪਰ ਉਹ ਇੱਕ ਤੱਥ ਦੇ ਰੂਪ ਵਿੱਚ ਪੇਸ਼ ਕਰਦਾ ਆਪਣੀ ਗੱਲ ਨੂੰ ਵੀ ਲੈ ਮੇਰੀ ਗੱਲ ਚੱਕ ਤੇ ਇਹਦੇ ਵਿੱਚ ਫੈਕਟ ਹੈ, ਕਿਉਂਕਿ ਮੈਂ ਤਾਂ ਵਿਗਿਆਨਕਤਾ ਦਾ ਆਸਰਾ ਲਿਆ ਹੋਇਆ। ਇਹਦਾ ਮਤਲਬ ਸਾਰੇ ਦੇ ਸਾਰੇ ਹੀ, ਸਾਰੇ ਦੇ ਸਾਰੇ। ਐਦਾਂ ਦੀ ਵਿਆਖਿਆ, ਐਦਾਂ ਦੀ ਗੱਲਬਾਤ ਮਿਲੂ ਕਿਤੇ? ਮਿਲੂ ਕਿਧਰੇ? ਨਹੀਂ ਮਿਲਦੀ। ਕਿਉਂ ਨਹੀਂ?
ਨਹੀਂ ਮਿਲਦੀ ਹੋਰ ਕਿਤੇ। ਕਾਰਨ ਇਹ ਹੈ ਕਿ ਇੱਕੋ ਹੀ ਟੀਚਰ ਹੈ, ਸਾਇੰਸ ਪੜ੍ਹਾ ਰਿਹਾ ਜੀ, ਇੱਕੋ ਹੀ ਮੈਥ ਪੜ੍ਹਾ ਰਿਹਾ ਜੀ, ਇੱਕੋ ਹੀ ਅੰਗਰੇਜ਼ੀ ਵੀ ਪੜ੍ਹ ਲਓ ਜੀ, ਇੱਕੋ ਹੀ ਹੋਰ ਵੀ ਪੜ੍ਹ ਲਓ ਜੀ, ਲਓ ਜੀ ਤੁਸੀਂ ਬਾਇਓ ਕੈਮਿਸਟਰੀ ਵੀ ਪੜ੍ਹ ਲਓ ਜੀ, ਇੱਕੇ ਤੋਂ ਹੀ ਪੜ੍ਹ ਲਓ ਜੀ। ਤੇ ਫਿਰ ਇੱਕ ਇੱਕੋ ਨੇ ਫਿਰ ਉਨਾ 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 ਸਾਰਿਆਂ ਨੂੰ ਹੀ ਕਰਾ ਦੇਣਾ ਥੋੜ੍ਹਾ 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 ਥੋੜ੍ਹਾ, ਕਿਉਂਕਿ ਇਹਦੇ 'ਚ ਸਾਡਾ ਸਭ ਦਾ ਕਸੂਰ ਹੈ। ਸਾਨੂੰ ਪਤਾ ਨਹੀਂ, ਸਹੀ ਗਲਤ ਦੀ ਪਰਖ ਨਹੀਂ, ਤੇ ਫਿਰ ਤਾਂ ਕਰਕੇ ਸਾਡਾ ਹੁੰਦਾ ਸ਼ੋਸ਼ਣ। ਮਗਰੋਂ ਅਸੀਂ ਕੱਢਦੇ ਹਾਂ ਕਸੂਰ ਦੂਜਿਆਂ ਦਾ, ਨਹੀਂ ਆਪਣਾ ਹੀ ਹੈ। ਸਵਾਲ ਨੰਬਰ ਸਤਾਰਾਂ, ਕਿਸ ਦੀ ਵਾਰਤਕ ਪੜ੍ਹਦਿਆਂ ਬਜ਼ੁਰਗਾਂ ਦੀਆਂ ਨਸੀਹਤਾਂ ਸੁਣਨ ਵਰਗਾ ਅਹਿਸਾਸ ਹੁੰਦਾ ਹੈ? ਕਿੰਨਾ ਤੰਦਰੁਸਤ ਸਵਾਲ ਹੈ। ਸਵਾਲ ਪੜ੍ਹ ਕੇ ਨਹੀਂ ਰੂਹ ਖੁਸ਼ ਹੋ ਜਾਂਦੀ। ਕਿਸੇ ਦੀ ਵਾਰਤਕ ਨੂੰ ਪੜ੍ਹੀਏ ਤਾਂ ਇਉਂ ਲੱਗਦਾ ਜਿਵੇਂ ਕੋਈ ਬਜ਼ੁਰਗ ਬੋਲ ਰਿਹਾ ਤੇ ਉਹ ਸਿੱਖਿਆ ਦੇ ਰਿਹਾ, ਉਹ ਪ੍ਰਵਚਨ ਕਹਿ ਰਿਹਾ ਵੀ ਨਹੀਂ ਭਾਈ ਇਹ ਨਹੀਂ ਕਰਨਾ, ਐਵੇਂ ਕਰਨਾ ਪੁੱਤ, ਇੱਦਾਂ ਕਰੋ, ਇੱਦਾਂ ਨਾ ਕਰੋ। ਉਹ ਬੰਦਾ ਕਾਹਦਾ ਹੈ ਜਿਸ ਨੇ ਸਿਆਣਪ ਨਹੀਂ ਕੀਤੀ ਜਾਂ ਇੱਦਾਂ ਉੱਦਾਂ ਦੀਆਂ ਗੱਲਾਂ ਬਾਤਾਂ ਵਾਲੀਆਂ। ਇਹ ਕੌਣ ਕਰਦਾ? ਨਰਿੰਦਰ ਸਿੰਘ ਕਪੂਰ, ਨਰਿੰਦਰ ਸਿੰਘ ਕਪੂਰ। ਸਵਾਲ ਨੰਬਰ ਅਠਾਰਾਂ, ਆਹ ਦੇਖੋ ਸਵਾਲ ਕਹਿੰਦਾ ਅਮਰੀਕਾ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਜਿਹੜਾ ਪਾਠ ਪੂਜਾ ਅਸੀਂ ਕਰਦੇ ਹਾਂ ਉਸ ਦਾ ਫਲ ਅਮਰੀਕਾ ਭੋਗ ਰਿਹਾ ਹੈ। ਇਹ ਕਿਸ ਦਾ ਕਥਨ ਹੈ? ਤੁਸੀਂ ਦੱਸਣਾ ਕਥਨ ਕਿਸ ਦਾ ਹੈ। ਲਓ ਜੀ, ਇਹਦੇ 'ਚ ਆਪਸ਼ਨ 'ਚ ਇੱਕ ਪਾ ਸਕਦਾ ਸੀ ਮੈਂ ਗਾਰਗੀ, ਕਿਉਂਕਿ ਗਾਰਗੀ ਦਾ ਜਿਹੜਾ ਸਫ਼ਰਨਾਮਾ ਉਹ ਵੀ ਅਮਰੀਕਾ ਦੇ ਉੱਤੇ ਹੈ, ਤੋਂ ਫਿਰ ਜ਼ਿਆਦਾ ਢੁਕਵਾਂ ਸਵਾਲ ਹੋ ਜਾਂਦਾ। ਤੋ ਇਹਦਾ ਜਿਹੜਾ ਸਹੀ ਉੱਤਰ ਉਹ ਤਾਂ ਤੁਹਾਨੂੰ ਪਤਾ, ਨਰਿੰਦਰ ਕਪੂਰ ਦੀ ਗੱਲ ਹੀ ਅਸੀਂ ਕਰੀ ਜਾ ਰਹੇ ਹਾਂ ਸਾਰਾ ਕੁਛ। ਤੇ ਕਪੂਰ ਸਾਹਿਬ ਦਾ ਇੱਕ ਕਮੈਂਟ ਦੇਖੋ ਕਿੰਨਾ ਘੈਂਟ ਹੈ। ਕਹਿੰਦਾ ਅਮਰੀਕਾ ਦੇ ਵਿੱਚ ਜਦੋਂ ਮੈਂ ਗਿਆ, ਦੇਖਿਆ ਉੱਥੋਂ ਦੀ ਉੱਥੋਂ ਦਾ ਤੰਦਰੁਸਤੀ ਦੇਖੀ, ਉੱਥੋਂ ਦਾ ਹੁਸਨ ਦੇਖਿਆ, ਉੱਥੋਂ ਦੇ ਲੋਕ ਦੇਖੇ, ਤਾਂ ਮੈਨੂੰ ਲੱਗਿਆ ਵੀ ਜਿਹੜਾ ਪਾਠ ਪੂਜਾ ਇੰਡੀਆ ਸਾਰਾ ਲੱਗਿਆ ਹੋਇਆ, ਸਾਰੇ ਹੀ ਧਰਮ ਵਾਲੇ ਆਪੋ ਆਪਣੇ ਗ੍ਰੰਥ ਤੇ ਆਪੋ ਆਪਣੇ ਮੰਦਰਾਂ ਦੇ ਵਿੱਚ ਪੂਜਾ ਪਾਠ ਪ੍ਰਵਚਨ ਕਰ ਰਹੇ ਆ, ਹੋ ਰਿਹਾ ਕੀਰਤਨ ਭੋਗ ਪਦਾਰਥ ਸਭ ਹੋ ਰਿਹਾ, ਪਰ ਇਸ ਦੇ ਬਾਵਜੂਦ ਸਾਡੇ ਲੋਕ ਭ੍ਰਿਸ਼ਟ ਨੇ, ਇਸ ਦੇ ਬਾਵਜੂਦ ਲੋਕ ਸੱਚ ਨਹੀਂ ਬੋਲਦੇ, ਇਸ ਦੇ ਬਾਵਜੂਦ ਲੋਕਾਂ ਨੇ ਦੂਜੇ ਨੂੰ ਧੋਖਾ ਦੇਣ ਦੀ ਜਿਹੜੀ ਹੈ ਉਹ ਆਦਤ ਨਹੀਂ ਛੱਡੀ। ਇਹ ਜਦੋਂ ਸਾਰੇ ਕੁਛ ਅਵਗੁਣ ਹੈਗੇ ਹੈ ਤੇ ਫਿਰ ਸਾਨੂੰ ਉਹਨਾਂ ਚੀਜ਼ਾਂ ਦਾ ਫਲ ਕਿਉਂ ਨਹੀਂ ਮਿਲ ਰਿਹਾ? ਤੇ ਐਂ ਲੱਗਦਾ ਜਿਵੇਂ ਅਮਰੀਕਾ 'ਚ ਸਾਰਾ ਕੁਛ ਹੀ ਹੈਗਾ। ਸੋ ਨਰਿੰਦਰ ਕਪੂਰ ਦਾ ਇੱਕ ਕਮੈਂਟ ਹੈ ਜੀ। ਸਵਾਲ ਨੰਬਰ ਉੱਨੀ, ਤਰਕਵੇਦ ਪੁਸਤਕ ਦਾ ਵਿਸ਼ਾ ਕੀ ਹੈ? ਤਰਕਵੇਦ ਨਰਿੰਦਰ ਕਪੂਰ ਦੀ। ਅਜੇ ਕਿਤਾਬਾਂ ਵੱਲ ਆਏ ਨਹੀਂ, ਅਜੇ ਜੀਵਨੀ ਵੱਲ ਆਏ ਨਹੀਂ, ਅਜੇ ਉਹਦੀਆਂ ਪ੍ਰਾਪਤੀਆਂ ਵੇਖੀਆਂ ਨਹੀਂ। ਵੀਹ ਸਵਾਲ ਹੋ ਗਏ ਪੂਰੇ। ਬਾਕੀ ਦੇ ਹੋਰ ਸਵਾਲ ਇਹਦੇ ਪੜ੍ਹਨ ਵਾਸਤੇ ਪ੍ਰਸ਼ਨ ਲੜੀ ਹੈ, ਪ੍ਰਾਪਤ ਕਰਨ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਿਆਰ ਅਤੇ ਸੁੰਦਰਤਾ, ਤਰਕ ਅਤੇ ਵਿਚਾਰ, ਤਰਕ ਵਿਚਾਰ ਅਤੇ ਵਿਗਿਆਨਕਤਾ, ਇੱਥੇ ਕੌਮਾ ਆਊਗਾ, ਤਰਕ ਵਿਗਿਆਨ ਅਤੇ ਅਧਿਆਤਮਿਕਤਾ, ਰੋਮਾਂਸ ਹੈ, ਪ੍ਰਗਤੀ ਹੈ ਤੇ ਵਿਚਾਰ ਹੈ। ਲਓ ਪਿਆਰਿਓ, ਦੱਸ ਦਿਓ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਉੱਨੀ ਦਾ ਉੱਤਰ ਦੇਣਾ ਛੱਡ ਤੇ ਫਿਰ ਤੁਸੀਂ ਕਮੈਂਟ ਕਰੋਗੇ, ਫਿਰ ਮੈਂ ਦੱਸੂੰਗਾ ਵੀ ਹਾਂ ਕੀ ਉੱਤਰ ਹੈ। ਲਓ ਮੈਂ ਛੱਡਤਾ, ਤਰਕਵੇਦ ਪੁਸਤਕ ਦਾ ਵਿਸ਼ਾ ਮੈਂ ਨਹੀਂ ਦੱਸਦਾ, ਹੋ ਸਕਦਾ ਤੁਹਾਨੂੰ ਪੇਪਰ 'ਤੇ ਸਿੱਧਾ ਇਹ ਤਾਂ ਆਹ ਜਿਹੜੇ ਸਵਾਲ ਹੈ ਨਾ ਭਾਈ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਈਟੀਟੀ ਵਾਲਿਆਂ ਦੇ ਤੇ ਤੂੰ ਮਤਲਬ ਅਪ ਲੈਵਲ ਦੇ ਸਵਾਲ ਹੋ ਗਏ। ਹੁਣ ਤਾਂ master cadre ਯੂਜੀਸੀ ਵਾਲਿਆਂ ਨੂੰ ਇਦਾਂ ਦੇ ਸਵਾਲ ਆਉਂਦੇ। ਤੋ ਤਰਕਵੇਦ ਤੁਹਾਨੂੰ, ਤੁਸੀਂ ਤਾਂ ETT ਵਾਲੇ ਹੋ, ਤੁਸੀਂ ਤਾਂ ਇਕੱਲੀ ਕਿਤਾਬ ਯਾਦ ਕਰ ਲਓ ਵੀ ਇੱਕ ਤਰਕਵੇਦ ਕਿਤਾਬ ਕਿਹਦੀ ਹੈ। ਵੱਧ ਤੋਂ ਵੱਧ ਤੁਹਾਨੂੰ ਤਾਂ ਉਹਨਾਂ ਨੇ ਪੁੱਛਣਾ ਵੀ ਦਸਵੀਂ 'ਚ ਲੇਖ ਕਿਹੜਾ ਲੱਗਿਆ ਜੀ, that's it, ਕਹਾਣੀ ਖਤਮ। ਉੱਨੀ ਦਾ ਮੈਂ ਛੱਡਤਾ, ਕਮੈਂਟ ਕਰੋਗੇ ਸਾਰੇ ਮੈਂ ਉੱਤਰ ਦੇਊਂਗਾ। ਸਵਾਲ ਨੰਬਰ ਵੀਹ, ਕਿਹੜਾ ਵਾਰਤਕਕਾਰ ਸਮਾਸ ਵਰਤਨ ਵਿੱਚ ਮਾਹਰ ਹੈ? ਸਮਾਸ ਤੁਹਾਨੂੰ ਪਤਾ ਨਾ, ਜਿਵੇਂ ਉਹਦੇ ਉਹਦੇ ਉਹਦੀਆਂ ਕਿਤਾਬਾਂ ਦੇ ਨਾਮ ਪੜ੍ਹੋ, ਸਾਰੀਆਂ ਹੀ ਸਮਾਸੀ ਕਰਨ ਵਾਲੀਆਂ। ਦਰ ਦਰਵਾਜ਼ੇ, ਬੂਹੇ ਬਾਰੀਆਂ, ਠੀਕ ਹੈ, ਵਿਆਖਿਆ ਵਿਸ਼ਲੇਸ਼ਣ, ਉਹਦੇ ਵਿੱਚ ਵੀ ਸਮਾਸ, ਠੀਕ ਹੈ। ਤੋ ਸਮਾਸ ਕੌਣ ਵਰਤਦਾ ਹੈ? ਨਰਿੰਦਰ ਸਿੰਘ ਕਪੂਰ। ਉਹਨਾਂ ਦੀ ਸਵੈ ਜੀਵਨੀ ਦਾ ਨਾਮ ਕੀ ਹੈ? ਇੱਦਾਂ ਦੇ ਸਵਾਲ, ਉਹਦੇ 'ਚ ਕਿੰਨੇ ਕਾਂਡ ਹੈ, ਕੀ ਗੱਲਬਾਤ ਹੈ। ਵੀਡੀਓ ਨੂੰ ਕਰੋ ਲਾਈਕ, ਕਰ ਦਿਓ ਸ਼ੇਅਰ, ਸਾਰਿਆਂ ਨਾਲ ਸਾਂਝੀ ਕਰ ਦਿਆ ਕਰੋ। ਕੋਈ ਸਵਾਲ ਹੋਵੇ ਕਮੈਂਟ ਕਰ ਦਿਆ ਕਰੋ। ਜੇ ਤੁਸੀਂ ਆਪਣੇ ਕੋਲੋਂ ਦੋ ਸ਼ਬਦ ਲਿਖਣੇ ਹੋਣ ਕਲਾਸ ਬਾਰੇ, ਜ਼ਰੂਰ ਲਿਖ ਦਿਆ ਕਰੋ, ਤੰਗੀ ਨਾ ਦਿਖਾਇਆ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਅਸੀਂ ਪੜ੍ਹਦੇ ਲਿਖਦੇ ਰਹੀਏ, ਨਹੀਂ ਤਾਂ ਫਿਰ ਸ਼ਟ ਡਾਊਨ ਕਰ ਦਾਂਗੇ। ਧਮਕੀ ਨਹੀਂ ਹੈ, ਸੱਚ ਹੈ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਤੰਦਰੁਸਤ ਰਹੋ, ਜਿੰਦਾਬਾਦ ਰਹੋ, ਮਿਲਦੇ ਹਾਂ, ਰੱਬ ਰਾਖਾ।